ਛੰਦ ਨਾਲ, ਪੰਜਾਬੀ ਅੱਖਰ ਨਾਲ ਜੁੜੇ ਹੋਏ ਮੇਰੇ ਸਾਹਮਣੇ ਬੈਠੇ ਸਾਰੇ ਬਹੁਤ ਹੀ ਸਿਆਣੇ ਔਰ ਬਹੁਤ ਹੀ ਕਾਬਲ ਸਰੋਤੇ, ਦਰਸ਼ਕ, ਐਸੀਆਂ ਸ਼ਖਸੀਅਤਾਂ ਜਿਹੜੀਆਂ ਕਲਮ ਨਾਲ ਜੁੜੀਆਂ ਹੋਈਆਂ ਨੇ, ਕਾਗਜ਼ ਨਾਲ ਜੁੜੀਆਂ ਹੋਈਆਂ ਨੇ। ਮੈਂ ਧੰਨਵਾਦ ਕਰਦਾ ਸਵੀ ਸਾਹਿਬ ਦਾ, ਗਰੇਵਾਲ ਸਾਹਿਬ ਦਾ, ਡਾਕਟਰ ਯੋਗਰਾਜ ਜੀ ਦਾ ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਕਿਸੇ ਨਾ ਕਿਸੇ ਮੰਚ ਤੇ ਹੁੰਨੇ ਆ, ਪਰ ਜ਼ਿਆਦਾਤਰ ਉਸ ਮੰਚ ਤੋਂ ਨੁਕਤਾਚੀਨੀ ਹੋਈ ਕਰਕੇ ਆਉਂਦੇ ਆ। ਉਹ ਅਲੱਗ ਗੱਲ ਹੈ ਕਿ ਜੇ ਨੁਕਤਾਚੀਨੀ ਚੋਂ ਨੁਕਤੇ ਅਲੱਗ ਕਰ ਲਈਏ, ਚੀਨੀ ਅਲੱਗ ਕਰ ਲਈਏ, ਆਪਣੀ ਖੰਡ ਦੀ ਵੀ ਆਪਣੀ ਜਿਹੜੀ ਉਹ ਮੰਗ ਪੂਰੀ ਹੋ ਜਾਊਗੀ, ਪਰ ਆਪਾਂ ਨੁਕਤਾਚੀਨੀ ਇਕੱਠੀ ਹੋਈ ਕਰ ਦਿੰਦੇ ਹਾਂ ਬਸ। ਸੋ ਅੱਜ ਇਹ ਪ੍ਰੋਗਰਾਮ ਜਿਹੜਾ ਨੁਕਤਾਚੀਨੀ ਵਾਲਾ ਨਹੀਂ ਹੈਗਾ। ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਗੱਲ ਹੈ। ਇਹਦੇ 'ਚ ਅੱਗੇ ਭਾਸ਼ਾ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ, ਕਿਵੇਂ ਕਰਨਾ ਹੈ। ਅੱਜ ਜ਼ਿੰਮੇਵਾਰੀ ਵਾਲਾ ਪ੍ਰੋਗਰਾਮ ਹੈ। ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਭਾਸ਼ਾ ਨੂੰ, ਆਪਣੀ ਬੋਲੀ ਨੂੰ ਅੱਗੇ ਤੱਕ ਕਿਸੇ ਵੀ ਮਾਧਿਅਮ ਰਾਹੀਂ ਚਾਹੇ ਪਹੁੰਚਾਈਏ, ਅੱਗੇ ਤੱਕ ਪਹੁੰਚਾਈਏ, ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ, ਸਾਰੀ ਦੁਨੀਆ ਤੱਕ ਪਹੁੰਚਾਈਏ। ਕਵਿਤਾ ਇੱਕ ਇਹੋ ਜਿਹਾ ਮਾਧਿਅਮ ਹੈ, ਉਹ ਕਹਿੰਦੇ ਆ ਨਾ ਕਿ ਜਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਜੋ ਗੱਲ ਸ਼ਾਇਦ 1.5 ਘੰਟੇ ਜਾਂ 2 ਘੰਟਿਆਂ ਦੇ ਭਾਸ਼ਣ 'ਚ ਨਹੀਂ ਕਹੀ ਜਾ ਸਕਦੀ, ਉਹ ਸਿਰਫ ਦੋ ਲਾਈਨਾਂ 'ਚ ਕਵਿਤਾ ਦੇ ਜ਼ਰੀਏ ਕਹੀ ਜਾ ਸਕਦੀ। ਬਚਪਨ 'ਚ ਜਦੋਂ ਸੁਰਤ ਸੰਭਾਲੀ, ਸੰਤ ਰਾਮ ਉਦਾਸੀ ਹੋਰਾਂ ਨੂੰ ਪੜ੍ਹਿਆ, ਦਵਿੰਦਰ ਸਤਿਆਰਥੀ ਹੋਰਾਂ ਨੂੰ ਕਾਲਜ 'ਚ ਦੇਖਿਆ, ਫਿਰ ਕਿਉਂਕਿ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸੀਗੇ ਉਹ ਖੁਦ ਸ਼ਾਇਰ ਸੀਗੇ, ਪ੍ਰਿੰਸੀਪਲ ਸੁਲੱਖਣ ਸਿੰਘ ਮੀਤ, ਤਾਂ ਕੋਈ ਨਾ ਕੋਈ ਹਰ ਹਫਤੇ ਕੋਈ ਕਵੀ ਦਰਬਾਰ ਜਾਂ ਓਮ ਪ੍ਰਕਾਸ਼ ਗਾਸੋ ਜੀ ਬੁਲਾ ਲਏ, ਕਦੇ ਰਾਮ ਸਰੂਪ ਅਣਖੀ ਜੀ ਆ ਗਏ, ਹੈ ਨਾ। ਤੋ ਸਾਡਾ ਇਲਾਕਾ ਜਿਹੜਾ ਉਹ ਇਹਨਾਂ ਰਾਈਟਰਾਂ ਦਾ ਹੀ ਹੈ ਜੀ। ਤੇ ਉੱਥੋਂ ਚਿਣਗਾਂ ਲੱਗੀਆਂ ਥੋੜ੍ਹੀ ਥੋੜ੍ਹੀਆਂ, ਅਸੀਂ ਵੀ ਕਲਮ ਚੱਕ ਲਈ। ਤੇ ਕਲਮ ਜਿਹੜੀ ਹੈ, ਜਦੋਂ ਤੁਸੀਂ ਕਲਮ ਦੇ ਵਿੱਚੋਂ ਕੁਛ ਲਿਖਦੇ ਹੋ ਤਾਂ ਤੁਹਾਨੂੰ, ਤੁਸੀਂ ਵੀ ਬਹੁਤ ਸਾਰੇ ਲਿਖਿਆ ਹੋਣਾ ਸਾਰਾ ਕੁਝ, ਤੁਹਾਨੂੰ ਆਪਦੀਆਂ ਪਹਿਲੀਆਂ 5 ਜਾਂ ਪਹਿਲੀਆਂ 10 ਕਵਿਤਾਵਾਂ ਪਸੰਦ ਨਹੀਂ ਆਉਂਦੀਆਂ, ਕਿਉਂਕਿ ਤੁਸੀਂ 11ਵੀਂ ਜਾਂ 15ਵੀਂ ਜਦੋਂ ਲਿਖ ਲੈਂਦੇ ਹੋ ਤਾਂ ਤੁਹਾਨੂੰ ਲੱਗਦਾ ਯਾਰ ਮੈਂ ਇਹੋ ਜਿਹਾ ਵੀ ਲਿਖਦਾ ਹੁੰਦਾ ਸੀ। ਥੋੜ੍ਹਾ ਕੱਚਾ ਕੰਮ ਹੁੰਦਾ ਹੈ। ਹੌਲੀ ਹੌਲੀ ਤੁਸੀਂ ਸ਼ਾਇਰਾਂ ਨੂੰ ਪੜ੍ਹਦੇ ਰਹਿੰਦੇ ਹੋ, ਕਾਫੀਏ ਬਣਦੇ ਰਹਿੰਦੇ ਨੇ, ਅੱਖਰ ਹੋਰ ਆਉਂਦੇ ਰਹਿੰਦੇ ਨੇ, ਵੋਕੈਬਲਰੀ ਵੱਧਦੀ ਰਹਿੰਦੀ ਹੈ। ਫਿਰ ਤੁਹਾਨੂੰ ਐਂ ਲੱਗਦਾ ਵੀ ਤੁਸੀਂ 15ਵੀਂ ਨੂੰ ਵੀ ਨਹੀਂ ਲਾਈਕ ਕਰਦੇ ਫਿਰ ਜਦੋਂ 30ਵੀਂ ਲਿਖ ਲੈਂਦੇ ਹੋ। ਜਿਵੇਂ ਨਲਕੇ ਦੇ ਵਿੱਚ ਪਾਣੀ ਹੈ, ਜਿਹੜੇ ਨਲਕੇ ਨੇ ਪਾਣੀ ਹਜੇ ਚੱਕਿਆ ਨਹੀਂ, ਪਹਿਲਾਂ ਉਹਦੇ 'ਚ ਆਪਾਂ ਉੱਪਰੋਂ ਪਾਣੀ ਪਾਉਂਦੇ ਹਾਂ, 2-3 ਡੱਬੇ ਪਾਣੀ ਦੇ ਪਾ ਦਿੰਦੇ ਹਾਂ, ਫਿਰ ਉਹਨੂੰ ਕੋਸ਼ਿਸ਼ ਕਰਕੇ ਗੇੜਦੇ ਹਾਂ, ਨਲਕਾ ਪਾਣੀ ਚੱਕ ਲੈਂਦਾ। ਪਰ ਪਹਿਲਾਂ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਸੀ, ਉਹਦਾ ਪਾਣੀ ਤਾਂ ਥੋੜ੍ਹੇ ਚਿਰ ਬਾਅਦ ਆਉਂਦਾ, ਫਿਰ ਉਹ ਨਿੱਤਰਿਆ ਹੋਇਆ ਹੁੰਦਾ। ਸੋ ਪਹਿਲਾਂ ਪਹਿਲਾਂ ਤਾਂ ਜੀਹਤੋਂ ਤੁਸੀਂ ਪ੍ਰਭਾਵਿਤ ਹੋ, ਤੁਸੀਂ ਉਹਦੇ ਵਰਗੇ ਹੀ ਹੁੰਦੇ ਹੋ। ਹੌਲੀ ਹੌਲੀ ਫਿਰ ਤੁਹਾਡਾ ਆਪਣਾ ਪਾਣੀ, ਤੁਹਾਡੀ ਆਪਣੀ ਪੱਤਣ ਜਿਹੜੀ ਹੈ, ਉਹ ਪਾਣੀ ਦੇਣ ਲੱਗ ਜਾਂਦੀ। ਸੋ ਬੜੇ ਵੱਡੇ ਵੱਡੇ ਸ਼ਾਇਰਾਂ ਨੂੰ ਸੁਣਿਆ, ਪੜ੍ਹਿਆ, ਫਿਰ ਲਾਇਬ੍ਰੇਰੀ 'ਚ ਜਾਣ ਦਾ ਸ਼ੌਕ ਪੈਦਾ ਹੋ ਗਿਆ। ਫਿਰ ਕਿਸੇ ਨੇ ਰਸੂਲ ਹਮਜ਼ਾਤੋਵ ਦੀ ਮੇਰਾ ਦਾਗਿਸਤਾਨ ਫੜਾਤੀ, ਕਿਸੇ ਨੇ ਨਰਿੰਦਰ ਕਪੂਰ ਦੀ ਆਹਮੋ ਸਾਹਮਣੇ ਫੜਾਤੀ, ਫਿਰ ਦਰ ਦਰਵਾਜ਼ੇ ਆਪ ਖਰੀਦ ਲਈ ਤੇ ਪੜ੍ਹਨ ਲੱਗ ਗਏ। ਫਿਰ ਕਿਸੇ ਨੇ, ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕੀਟਸ ਨੂੰ ਪੜ੍ਹੋ, ਉਹਨਾਂ ਨੂੰ ਪੜ੍ਹਨਾ ਪਿਆ ਜੀ। ਤੇ ਫਿਰ ਸ਼ਿਵ ਹੋਰੀਂ ਤਾਂ ਚਲੋ ਸਾਡੇ ਸਿਲੇਬਸਾਂ 'ਚ ਹੀ ਸੀ, ਬਟਾਲਵੀ ਸਾਹਿਬ ਤਾਂ ਸਿਲੇਬਸ 'ਚ ਹੀ ਲੱਗੇ ਹੁੰਦੇ ਸੀ। ਫਿਰ ਰੇਡੀਓ ਸੁਣਨ ਦਾ ਸ਼ੌਂਕ ਪੈਦਾ ਹੋ ਗਿਆ, ਰੇਡੀਓ 'ਤੇ ਵੀ ਬਹੁਤ ਕੁਛ ਇਹੋ ਜਿਹਾ ਆਉਂਦਾ ਸੀ। ਅੱਜ ਵੀ ਬੜਾ ਸ਼ਾਇਰੀ ਸੁਣਨ ਦਾ ਸ਼ੌਕ ਹੈ, ਬੜਾ ਕਵਿਤਾਵਾਂ ਸੁਣਨ ਦਾ ਸ਼ੌਕ ਹੈ। ਹੁਣ ਵੀ ਮੇਰੇ ਫੋਨ ਦੇ ਵਿੱਚ ਜੇ ਤੁਸੀਂ ਕੱਢੋਗੇ, ਇੱਕ ਪਾਕਿਸਤਾਨ 'ਚ ਸ਼ੋਅ ਚੱਲਦਾ ਮਜ਼ਾਕ ਰਾਤ, ਕਦੇ ਸੁਣਿਓ, ਕਿਆ ਹੀ ਸ਼ੇਅਰ ਉਹਦੇ 'ਚ ਬੋਲਦੇ ਆ ਬੱਚੇ, ਬੋਲਦੇ ਨਾਲੇ ਪਿੰਡਾਂ ਦੇ ਆ ਕੇ, ਪਿੰਡਾਂ ਦੇ ਬੱਚੇ ਆ ਕੇ ਬੋਲਦੇ ਆ। ਮੈਂ ਬਹੁਤ ਕੁਛ ਉਹਨਾਂ 'ਚੋਂ ਲਿਖ ਵੀ ਲੈਂਦਾ। ਮੈਂ ਮਜ਼ਾਕ ਰਾਤ ਦੇ ਵਿੱਚ ਬਹੁਤ ਅੱਛੇ ਪੰਜਾਬੀ ਦੇ, ਉਰਦੂ ਦੇ ਬਹੁਤ ਅੱਛੇ ਸ਼ੇਅਰ ਆਉਂਦੇ ਆ। ਇਹ ਤੋਂ ਪਹਿਲਾਂ ਤਜੱਮਲ ਕਲੀਮ ਪੜ੍ਹਦੇ ਰਹੇ ਹਾਂ ਕਿ ਇਨਸਾਫ ਦਾ ਦਿਨ ਨਹੀਂ ਚੜ੍ਹਨਾ, ਜੋ ਲੋਕਾਂ ਦੇ ਦਿਲ 'ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ।
ਜਿਨ੍ਹਾਂ ਦੇ ਲੱਖਾਂ ਤੋਂ ਕਰੋੜਾਂ ਬਣ ਜਾਂਦੇ ਨੇ, ਉਹ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਣਾ ਵਾਂ ਪਰ ਨਹੀਂ ਜਾਂਦਾ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ? ਜਿੰਨਾ ਚਿਰ ਸਾਹ ਨੇ ਤੁਸੀਂ ਥੱਲੇ ਜਾਓਗੇ, ਸਾਹ ਮੁੱਕ ਗਏ ਤੁਸੀਂ ਉੱਪਰ ਆ ਜਾਓਗੇ। ਇਹਦਾ ਮਤਲਬ ਸਭ ਤੋਂ ਵੱਧ ਭਾਰੀ ਤਾਂ ਸਾਹ ਹੀ ਨੇ ਫਿਰ। ਸੋ ਬੜੀਆਂ ਸੌਖੀਆਂ ਕਵਿਤਾਵਾਂ ਮਤਲਬ ਸੁਣੀਆਂ ਤਜੱਮਲ ਕਲੀਮ ਹੋਰਾਂ ਦੀਆਂ ਜਾਂ ਗੋਗਾ, ਹੈ ਨਾ, ਤੇ ਹੋਰ ਬਹੁਤ ਸਾਰੇ ਸ਼ਾਇਰ ਨੇ, ਬਾਬਾ ਨਜ਼ਮੀ, ਹਾਂਜੀ। ਤੇ ਇੱਧਰੋਂ ਡਾਕਟਰ ਜਗਤਾਰ ਹੋਰਾਂ ਨੂੰ। ਹੁਣ ਮੈਂ ਅੱਜ ਕੱਲ੍ਹ ਕਿਤਾਬ ਪੜ੍ਹ ਰਿਹਾ, ਗੁਰਭਜਨ ਭੁੱਲਰ ਸਾਹਿਬ ਦੀ ਹੈ ਮੇਰੇ ਖਿਆਲ 'ਚ, ਪੋਹ ਰੇਦਾ ਮਾਘ ਖਾਧਾ, ਉਹ ਮੈਂ ਗੱਡੀ 'ਚ ਰੱਖੀ ਹੋਈ ਹੈ। ਸੋ ਕਿਤਾਬਾਂ ਜਿਹੜੀਆਂ ਨੇ ਉਹ ਜੇ ਤੁਹਾਡੀਆਂ ਕਿਤਾਬਾਂ ਸਾਥਣ ਬਣ ਜਾਣ, ਫਿਰ ਤੁਹਾਨੂੰ ਐਂ ਲੱਗਦਾ ਵੀ ਮੈਂ ਇਕੱਲਾ ਨਹੀਂ ਹੈਗਾ। ਕਈ ਜਗ੍ਹਾ 'ਤੇ ਤੁਸੀਂ ਜਾ ਕੇ ਆਪਣੇ ਆਪ ਨੂੰ ਇਕੱਲਾ ਫੀਲ ਕਰਨ ਲੱਗ ਜਾਂਦੇ ਹੋ, ਪਰ ਜੇ ਕਿਤਾਬਾਂ ਨਾਲ ਨੇ ਫਿਰ ਇਕੱਲਾ ਨਹੀਂ ਫੀਲ ਕਰਦੇ। ਫਿਰ ਕੋਈ ਬੋਲਣ ਵਾਲਾ ਕੋਈ। ਹੁਣੇ ਮੈਂ ਪੜ੍ਹੀ ਹੈ ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ 'ਤੇ ਹੈਗੀ ਹੈ, ਨਾਨਕ ਨਾਲ ਤੁਰਦੇ ਹਾਂ, ਬੋਲ ਮਰਦਾਨਿਆਂ, ਤੁਹਾਨੂੰ ਸਾਰੀਆਂ ਪੜ੍ਹੀਆਂ ਹੈ। ਅੱਛਾ ਜੀ, ਵਾਹ ਜੀ ਵਾਹ। ਉਹ 'ਚ ਤਾਂ ਐਂ ਲੱਗਦਾ ਜਿਵੇਂ ਤੁਹਾਨੂੰ ਨਾ ਨਾਲ ਹੀ ਲਈ ਫਿਰਦੇ ਨੇ ਮਰਦਾਨਾ ਜੀ ਦੇ, ਤੇ ਉਦਾਸੀਆਂ 'ਤੇ ਤੁਸੀਂ ਆਪ ਫਿਰਦੇ ਹੋ ਜਿਵੇਂ, ਹੈ ਨਾ। ਸੋ ਮੇਰੇ ਸਾਹਮਣੇ ਅਜੈਬ ਔਜਲਾ ਜੀ ਬੈਠੇ ਨੇ, ਅਨੀਤਾ ਸਬਦੀਸ਼ ਬੈਠੀ ਹੈ, ਹਾਲਾਂਕਿ ਇਹਨੂੰ ਅਸੀਂ ਹਿੰਦੀ ਵਾਲੀ ਭੈਣ ਜੀ ਕਹਿੰਦੇ ਹੁੰਦੇ ਸੀ, ਹੈਗੀ ਪੰਜਾਬੀ ਵਾਲੀ ਭੈਣ ਜੀ ਇਹ। ਸੋ ਬੜਾ ਇਕੱਠੇ ਕੰਮ ਕੀਤਾ ਔਰ ਬੜੇ ਚੰਗੇ ਤੇ ਬੜੇ ਗੁਣੀ ਗਿਆਨੀ ਲੋਕ ਬੈਠੇ। ਤੇ ਅੱਜ ਮਹਿੰਦਰ ਸਿੰਘ ਰੰਧਾਵਾ ਜੀ ਬਾਰੇ, ਬੋਦਲਾਂ ਪਿੰਡ ਹੁਸ਼ਿਆਰਪੁਰ ਦਾ, ਮੈਂ 26 ਜਨਵਰੀ ਦੀ ਸਪੀਚ ਵੀ ਬੋਲਿਆ ਸੀਗਾ, ਹੁਸ਼ਿਆਰਪੁਰ ਹੀ ਗਿਆ ਸੀ ਮੈਂ। ਕਿਵੇਂ ਉਹਨਾਂ ਨੇ ਪ੍ਰਸ਼ਾਸਕ ਵੀ ਹੋਏ, ਫਿਰ ਖੇਤੀ ਬਾਰੇ ਕਿਵੇਂ ਉਹਨਾਂ ਨੇ ਕੰਮ ਕੀਤਾ, ਫਿਰ ਕਲਾ, ਫਿਰ ਅਕੈਡਮੀਆਂ, ਫਿਰ ਆਡੀਟੋਰੀਅਮ ਬਣਾਏ, ਤੇ ਅੱਜ ਆਪਾਂ ਤਾਂ ਹੀ ਉਹਨਾਂ ਨੂੰ ਯਾਦ ਕਰ ਰਹੇ ਹਾਂ।
ਮੈਂ ਐਮ.ਐਸ. ਰੰਧਾਵਾ ਯਾਦਗਾਰੀ ਮੇਲੇ 'ਚ ਵੀ ਆਉਂਦਾ ਰਿਹਾ ਮੋਹਾਲੀ, ਫੂਲ ਹੋਰੀ ਕਰਾਉਂਦੇ ਹੁੰਦੇ ਸੀਗੇ ਤੇ ਬੜੇ ਵੱਡੇ ਵੱਡੇ ਕਲਾਕਾਰ ਉੱਥੇ ਐਮ.ਐਸ. ਰੰਧਾਵਾ ਯਾਦਗਾਰੀ ਮੇਲੇ 'ਚ ਆਉਂਦੇ ਰਹੇ। ਸੋ ਬੜਾ ਕੁਛ ਉਹਨਾਂ ਬਾਰੇ ਕਹਿਣ ਨੂੰ ਹੈ, ਬੜਾ ਕੁਝ ਸਿੱਖਣ ਨੂੰ ਹੈ। ਬਾਅਦ 'ਚ ਕੁਦਰਤ ਨੇ ਥੋੜ੍ਹਾ ਜਿਹਾ ਮੋੜ ਮੋੜਿਆ, ਪਤਾ ਨਹੀਂ ਕਿੱਧਰ ਨੂੰ ਰੱਬ ਮੋੜ ਦਿੰਦਾ। ਅਤੇ ਪਹਿਲਾਂ ਲੀਡਰਾਂ 'ਤੇ ਤਵੇ ਲਾਉਂਦੇ ਰਹੇ, ਬਾਅਦ 'ਚ ਕੀ ਪਤਾ ਸੀ ਆਹੀ ਕੰਮ ਆਪ ਕਰਨਾ ਪੈਣਾ। ਫਿਰ ਮੈਂ ਆਪਦੀਆਂ ਹੀ ਕੈਸਟਾਂ ਸੁਣਨ ਲੱਗ ਗਿਆ। ਮੈਂ ਕਿਹਾ ਮਿੱਤਰਾ, ਜਿਹੜੀ ਜਿਹੜੀਆਂ ਪਹਿਲਾਂ ਕਮੀਆਂ ਕੱਢਦਾ ਰਿਹਾ ਉਹ ਨਾ ਹੁਣ ਰੱਖੀ ਆਪਦੇ 'ਚ, ਉਹ ਯਾਦ ਰੱਖ ਲਈ, ਉਹ ਆਪਦੇ 'ਚ ਨਾ ਰੱਖੀ। ਸੋ ਇਹ ਇੱਕ ਕਵਿਤਾ ਲਿਖੀ ਸੀ, ਸਟਾਇਰੀਕਲ ਵਿਅੰਗਾਤਮਕ ਕਵਿਤਾ ਸੀ, ਮੈਨੂੰ ਬੜੀ ਪਸੰਦ ਆ ਉਹ। ਬਾਅਦ 'ਚ ਮੈਂ ਉਹਨੂੰ ਹਿੰਦੀ ਵਰਜਨ ਵੀ ਕੀਤਾ ਸੀ ਲਾਫਟਰ ਚੈਲੰਜ, ਪਰ ਮੈਂ ਅੱਜ ਪੰਜਾਬੀ ਦੇ ਪਿਆਰ ਕਰਨ ਵਾਲੇ ਬੈਠੇ ਪੰਜਾਬੀ ਸੁਣਾ ਦਿੰਦਾ ਕਿ ਜੰਗਲ ਦੇ ਵਿੱਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕਰ ਲਿਆ ਜਾਨਵਰਾਂ ਨੇ ਕਿ ਸ਼ੇਰ ਆਪ ਹੀ ਬਣ ਜਾਂਦਾ ਜੰਗਲ ਦਾ ਰਾਜਾ, ਵੀ ਥੋੜ੍ਹੇ ਵੋਟਾਂ ਪਵਾਓ, ਡੈਮੋਕ੍ਰੇਸੀ ਲੈ ਕੇ ਆਈਏ। ਲੋਕਤੰਤਰ ਲਿਆਉਣ ਦਾ ਫੈਸਲਾ ਕਰ ਲਿਆ ਇੰਡੀਆ ਦੀ ਤਰਜ਼ 'ਤੇ, ਆਪਣੇ ਦੇਸ਼ ਦੀ ਤਰਜ਼ 'ਤੇ। ਹੁਣ ਇਹ ਕਵਿਤਾ ਦੇ ਵਿੱਚ ਕਿਤੇ ਵੀ ਭਾਰਤ ਦਾ, ਆਪਣੇ ਦੇਸ਼ ਦਾ ਨਾਂ ਨਹੀਂ ਹੈਗਾ, ਪਰ ਜਿਹੜਾ ਸੁਣਦਾ ਉਹ ਦੇਸ਼ ਤੋਂ ਬਾਹਰ ਨਹੀਂ ਜਾ ਸਕਦਾ। ਜੰਗਲ ਦੇ ਵਿੱਚ ਆਮ ਚੋਣਾਂ ਦਾ ਹੋਇਆ ਜਦੋਂ ਐਲਾਨ, ਆਪੋ ਆਪਣੇ ਚੋਣ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ। ਸ਼ੇਰ ਭਾਜੀ ਬੱਕਰੀ ਦੇ ਘਰ ਗਏ, ਕਹਿੰਦੇ ਭੈਣ ਜੀ ਸਤਿ ਸ੍ਰੀ ਅਕਾਲ ਹੈ, ਹੋਰ ਸੁਣਾਓ ਕੀ ਹਾਲ ਚਾਲ ਹੈ? ਬੱਕਰੀ ਕਹਿੰਦੀ ਹਾਲ ਤਾਂ ਠੀਕ ਹੈ, ਪਰ ਮੇਰਾ ਦਿਲ ਅੱਜ ਹੈਰਾਨ ਬੜਾ ਹੈ, ਸ਼ੇਰ ਮੇਰੇ ਅੱਗੇ ਦੋਵੇਂ ਹੱਥ ਜੋੜ ਕੇ ਖੜਾ ਹੈ। ਕਹਿੰਦਾ ਭੈਣ ਜੀ ਕਿਉਂ ਸ਼ਰਮਿੰਦਾ ਕਰਦੇ ਹੋ, ਆਪਾਂ ਹੁਣ ਜੰਗਲ ਦੀ ਏਕਤਾ ਨਹੀਂ ਤੋੜਨੀ, ਆਪਣੇ ਮੇਮਣਿਆਂ ਨੂੰ ਸਮਝਾ ਦਿਓ, ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ, ਹੁਣ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ, ਬਸ ਆਉਂਦੀਆਂ ਚੋਣਾਂ 'ਚ ਮੇਰੇ ਚੋਣ ਨਿਸ਼ਾਨ ਦਾ ਜ਼ਰਾ ਖਿਆਲ ਰੱਖਿਓ। ਜੰਗਲ 'ਚ ਕੀ ਮਾਹੌਲ ਸੀ ਕਿ ਚਿੜੀਆਂ ਦੇ ਆਲ੍ਹਣਿਆਂ 'ਚ ਬਾਜਾਂ ਦੇ ਝੰਡੇ, ਉਹ ਚਿੜੀਆਂ ਨੇ ਆਪਣੇ ਆਲ੍ਹਣੇ ਦੇ ਬਾਹਰ ਬਾਜਾਂ ਦਾ ਝੰਡਾ ਲਾਇਆ ਵੀ ਇਹਨੂੰ ਵੋਟਾਂ ਪਾਵਾਂਗੇ। ਚਿੜੀਆਂ ਦੇ ਆਲ੍ਹਣੇ 'ਚ ਬਾਜਾਂ ਦੇ ਝੰਡੇ, ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ, ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ, ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ, ਉੱਲੂ ਨੂੰ ਕਹਿੰਦੇ ਵੋਟ ਪਾ ਦਿਨੇ ਵੀ ਹਨੇਰਾ ਹੋਊਗਾ।
ਪੂਰਾ ਦਿਨ ਚੋਣ ਪ੍ਰਚਾਰ ਕਰਕੇ ਸ਼ੇਰ ਥੱਕਿਆ ਹੋਇਆ ਘਰੇ ਆਉਂਦਾ, ਕਹਿੰਦਾ ਸਾਰਾ ਜੰਗਲ ਘੇਰਨੀ, ਕੀ ਕਰਦੀ ਹੈ ਮੇਰੀ ਡਾਰਲਿੰਗ ਸ਼ੇਰਨੀ? ਸ਼ੇਰਨੀ ਕਹਿੰਦੀ, ਸ਼ੇਰ ਜੀ, ਪਤੀ ਦੇਵ ਜੀ, ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ, ਇੱਕ ਨਰਮ ਜਿਹਾ ਨਾਜ਼ੁਕ ਜਿਹਾ ਖਰਗੋਸ਼ ਖਾਣ ਨੂੰ ਦਿਲ ਕਰਦਾ ਹੈ। ਸ਼ੇਰ ਕਹਿੰਦਾ, ਭਗਵਾਨ ਨੇ ਆ ਸੁਣ ਲੈ ਮੇਰੀ ਫਰਿਆਦ, ਖਰਗੋਸ਼ ਜਿੰਨੇ ਮਰਜ਼ੀ ਖਾ ਲਈ, ਪਲੀਜ਼ ਇਲੈਕਸ਼ਨਾਂ ਤੋਂ ਬਾਅਦ। ਤੇ ਜੇ ਹੁਣ ਮੈਂ ਇਹੀ ਕਵਿਤਾ ਯਾਦ ਰੱਖ ਲਾਂ ਤਾਂ ਸ਼ਾਇਦ ਅੱਧੇ ਤੋਂ ਵੱਧ ਕਮੀਆਂ ਨਹੀਂ ਆਉਣਗੀਆਂ ਤੁਹਾਡੇ 'ਚ। ਕਿ ਵਾਅਦਾ ਉਹੀ ਕਰੋ ਜੋ ਕਰ ਸਕਦੇ ਹੋ, ਉਹੀ ਗੱਲਾਂ ਕਹੋ ਜੋ ਕਹਿ ਸਕਦੇ ਹੋ, ਉਹੀ ਕਹੋ ਜਿਹੜੀਆਂ ਕਰ ਸਕਦੇ ਹੋ। ਸੋ ਕੋਸ਼ਿਸ਼ ਇਹੀ ਕਰੀਦੀ ਹੈ ਕਿ ਜਿਹੜੀ ਇਮੇਜ ਬਣ ਗਈ ਸਾਡੇ ਲੀਡਰਾਂ ਦੀ, ਉਹਨੂੰ ਤੋੜ ਦਈਏ। ਵੀ ਯਾਰ ਨਾ ਕਹੋ ਨਾ, ਤਾਂ ਵੀ ਲੋਕ ਜ਼ਿਆਦਾ ਯਕੀਨ ਕਰ ਲੈਂਦੇ ਵੀ ਯਾਰ ਠੀਕ ਹੈ, ਨਹੀਂ ਕਿਹਾ, ਇਹਦਾ ਮਤਲਬ ਨਹੀਂ ਕਿਹਾ ਨਾ ਉਹਨੇ। ਜਦੋਂ ਕਹੇ ਜੋ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਹੋਣਾ ਹੈ ਨਹੀਂ। ਅੱਜ ਕੱਲ੍ਹ ਅੱਧੀ ਸਕਰੀਨ ਤੇ ਪਹਿਲਾਂ ਵਾਲਾ ਲਾ ਦਿੰਦੇ ਨੇ, ਅੱਧੀ ਸਕਰੀਨ ਤੇ ਦੂਜਾ ਲਾ ਦਿੰਦੇ ਨੇ ਵੀ ਦੱਸੋ ਭਾਈ ਕੀ ਕਿਹਾ ਸੀ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਨਾ ਵੀ ਲੀਡਰ ਬਰਨਾਲੇ ਕੁਝ ਹੋਰ ਕਹਿ ਗਿਆ, ਉਸੇ ਰਾਤ ਨੂੰ ਸਮਾਣੇ ਕੁਝ ਹੋਰ ਕਹਿ ਗਿਆ। ਉਹੀ ਇਹਦੇ ਇਸ ਕਵਿਤਾ ਦੇ ਵਿੱਚ ਵੀ ਇੱਕ ਲਾਈਨਾਂ ਸੀ ਕਿ ਚੂਹਿਆਂ ਨੂੰ ਕਿਹਾ ਗਿਆ ਇੱਲ ਨਹੀਂ ਰਹੂਗੀ, ਚੂਹਿਆਂ ਨੂੰ ਕਿਹਾ ਗਿਆ ਇੱਲ ਨਹੀਂ ਰਹੂਗੀ, ਇੱਲਾਂ ਨੂੰ ਭਰੋਸਾ ਦਿੱਤਾ ਗਿਆ, ਕਹਿੰਦੇ ਚੂਹਿਆਂ ਦੀ ਸਪਲਾਈ 'ਚ ਢਿੱਲ ਨਹੀਂ ਰਹੂਗੀ। ਮਤਲਬ ਕਿਤੇ ਕੁਝ ਹੋਰ ਕਹਿ ਗਏ, ਕਿਤੇ ਉਹਨਾਂ ਦੇ ਉਲਟ ਕਹਿ ਗਏ। ਸੋ ਕੋਸ਼ਿਸ਼ ਇਹੀ ਹੈ ਕਿ ਇਹੋ ਜਿਹੇ ਸ਼ਾਇਰਾਂ ਨਾਲ, ਇਹੋ ਜਿਹੇ ਲੋਕਾਂ ਨਾਲ ਮਿਲਵਰਤਨ ਰਵੇ। ਜਿਹੜੀ ਕਵਿਤਾ ਹੈ, ਜਿਹੜੇ ਅੱਖਰ ਨੇ, ਉਹ ਤੁਹਾਨੂੰ ਕਿਤੇ ਇੱਧਰ ਉੱਧਰ ਹੱਲਣ ਨਹੀਂ ਦਿੰਦੇ। ਅੱਖਰ ਅਸਲ 'ਚ ਬੰਨ੍ਹ ਲੈਂਦੇ ਆ ਤੁਹਾਨੂੰ। ਤੇ ਆਪਾਂ ਤਾਂ ਸ਼ਬਦ ਗੁਰੂ ਦੇ ਚੇਲੇ ਹਾਂ, ਆਪਣਾ ਤਾਂ ਗੁਰੂ ਹੀ ਸ਼ਬਦ ਹੈ। ਸੋ ਇੱਕ ਮੈਂ ਲਿਖਿਆ, ਅੱਧੀ ਕੁ ਰਾਤ ਨੂੰ ਉੱਠਿਆ ਮੈਂ, ਤਾਂ ਮੈਂ ਕੁਝ ਲਿਖਣ ਉੱਠਿਆ, ਤਾਂ ਮੇਰੀ ਜੀਵਨ ਸਾਥਣ ਕਹਿੰਦੀ, ਅੱਧੀ ਰਾਤ ਨੂੰ ਕਿੱਥੇ ਉੱਠ ਕੇ? ਮੈਂ ਕੁਝ ਲਿਖ ਦਿਆਂ। ਸੌਂ ਜਾਓ, ਕਹਿੰਦੀ ਕੱਲ੍ਹ ਨੂੰ ਲਿਖ ਲਿਓ। ਮੈਂ ਕਿਹਾ ਐਂ ਥੋੜ੍ਹੀ ਹੁੰਦਾ ਹੁੰਦਾ, ਇਹ ਤਾਂ ਖਿਆਲ ਦਾ ਕੀ ਪਤਾ 2 ਵਜੇ ਆ ਜੇ, 1:30 ਵਜੇ ਆ ਜੇ। ਚਲੋ ਕਹਿੰਦੀ ਲਿਖ ਲਓ।
ਮੈਂ ਲਿਖਣ ਲੱਗ ਗਿਆ। ਮੈਥੋਂ ਇੱਕ, ਕੀ ਕਵਾਂ ਇਹਨੂੰ ਹੁਣ ਪੰਜਾਬੀ 'ਚ, ਮੈਥੋਂ ਇੱਕ ਪੰਗਾ ਪੈ ਗਿਆ ਕਿ ਮੈਂ ਐਂਡ ਪਹਿਲਾਂ ਲਿਖ ਬੈਠਾ ਉਹਦਾ, ਫਿਰ ਮੈਂ ਉਦੋਂ ਬਾਅਦ ਕੀ ਕਰਾਂ? ਫਿਰ ਹੁਣ ਜਿਹੜੀ ਫਿਲਮ ਦਾ ਤੁਹਾਨੂੰ ਐਂਡ ਹੀ ਪਤਾ ਲੱਗ ਜੇ, ਫਿਰ ਸਾਰੀ ਕਹਾਣੀ ਸੁਣਨ ਦੀ ਕੀ ਲੋੜ ਹੈ? ਪਰ ਮੈਂ ਕਿਹਾ ਚੱਲ ਇੰਨੀ ਕੁ ਚੱਲਣ ਦੇ ਫਿਰ। ਤੋ ਚਾਰ ਕੁ ਲਾਈਨਾਂ ਨੇ ਕਿ ਅੱਜ ਕੱਲ੍ਹ ਅਸੀਂ ਬਹੁਤ ਰਵਾਇਤੀ ਹੋ ਗਏ, ਫਾਰਮਲ ਹੋ ਗਏ। ਅੱਜ ਕੱਲ੍ਹ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਫਿਰ ਇਹ ਤੋਂ ਬਾਅਦ ਹੁਣ ਮੈਂ ਕੀ ਲਿਖਾਂ ਜੀ? ਫਿਰ ਮੈਂ ਕਿਹਾ, ਮੈਂ ਇਹ ਵੀ ਸੁਣਿਆ ਵੀ ਐਡੀ ਕੁ ਵੀ ਕਵਿਤਾ ਹੁੰਦੀ ਹੈ, ਕਵਿਤਾ ਦਾ ਕਿਹੜਾ ਕੋਈ ਸਾਈਜ਼ ਹੁੰਦਾ ਜੀ। ਮੈਂ ਕਿਹਾ ਚਲੋ ਛੋਟੀ ਜਿਹੀ ਚੱਲਣ ਦਿਓ ਫਿਰ ਹੁਣ, ਹੈਂ। ਸੋ ਪਾਰਲੀਮੈਂਟ ਦੀ ਮੈਂ ਗੱਲ ਸੁਣਾਵਾਂ ਇੱਕ। ਬੜਾ ਵਧੀਆ ਡਿਬੇਟ ਚੱਲ ਰਹੀ ਸੀ ਅੱਜ, ਜਦੋਂ NRC ਦਾ ਮੁੱਦਾ ਆਇਆ ਸੀਗਾ, ਜਿਹੜਾ ਵੀ ਤੁਸੀਂ ਆਪਣੇ ਨਾਨੇ ਨਾਨੀਆਂ ਦੇ ਸਰਟੀਫਿਕੇਟ ਕੱਢ ਕੇ ਲਿਆਓ। ਹੁਣ ਪਾਕਿਸਤਾਨ ਤੋਂ ਕਿੱਥੋਂ ਲਿਆਈਏ ਹੁਣ, ਹੈਂ? ਤੇ ਨਹੀਂ ਤਾਂ ਤੁਸੀਂ ਆਏ ਹੀ ਨਹੀਂ ਧਰਤੀ ਤੇ, ਕਹਿੰਦੇ। ਹੈਂ, ਹੱਦ ਹੈ ਯਾਰ। ਤੇ ਉਹ 'ਤੇ ਬੜਾ ਡਿਬੇਟ ਆਏ, ਸਮਾਜ ਆਏ, ਮੈਂ ਵੀ ਹੱਥ ਜਿਹਾ ਖੜ੍ਹਾ ਬਹੁਤ ਵਾਰੀ ਕੀਤਾ। ਕਹਿੰਦੇ ਵੀ ਛੋਟੀਆਂ ਪਾਰਟੀਆਂ ਨੂੰ, ਮੈਂ ਇਕੱਲਾ ਹੀ ਸੀ ਉਦੋਂ ਉੱਥੇ, ਪਰ ਹੈੱਡ ਟਾਈਮ ਮਿਲਦਾ, ਘੱਟ ਮਿਲਦਾ ਫਿਰ ਜੇ ਘੱਟ ਹੋ ਤੁਸੀਂ। ਮੈਂ ਕਿਹਾ ਜੀ ਸਰ ਟਾਈਮ। ਕਹਿੰਦੇ ਨਾ, ਛੋਟੀਆਂ ਪਾਰਟੀਆਂ ਨੂੰ ਟਾਈਮ ਨਹੀਂ, ਕਹਿੰਦੇ ਬਿੱਲ ਪਾਸ ਕਰਨਾ ਹੈ। ਰਾਤ ਦੇ 9:30, 9:45 ਵੱਜ ਗਏ। ਮੈਂ ਕਿਹਾ ਸਰ ਨਹੀਂ ਨਹੀਂ, ਮੈਂ ਕਿਹਾ ਸਰ 30 ਸੈਕਿੰਡ। ਸਪੀਕਰ ਨੇ ਇੱਦਾਂ ਦੇਖਿਆ, क्या बोला? मैंने कहा सर 30 सेकंड। 30 सेकंड में क्या बोलोगे? मैं कहा ठीक है सर, 20 सेकंड। कहता 20 सेकंड में क्या बोलोगे? मैं कहा सर दे के देख लो। कहता ठीक है, आपका समय शुरू होता है अब। ਮੈਂ ਕਿਹਾ ਜੀ ਸਾਰਾ ਦਿਨ ਬੋਲੀ ਗਏ ਸਪੀਕਰ ਸਾਹਿਬ, ਮੈਂ ਤਾਂ ਇੰਨਾ ਕਹਿਣਾ चाहूँगा कि लंबे सफ़र को मीलों में मत बांटिए, कौम को कबीलों में मत बांटिए, एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦਾ अभी तो 12 सेकंड हुए हैं। ਮੈਂ ਕਿਹਾ ठीक है सर, 8 सेकंड मेरी अगली स्पीच के लिए रख लेना। ਸੋ ਜੇ ਤੁਸੀਂ ਗੱਲ ਕਹਿਣੀ ਹੈ ਨਾ, ਤਾਂ 12 ਸਕਿੰਟ 'ਚ ਵੀ ਕਹਿ ਸਕਦੇ ਹੋ, ਬਟ ਹਾਂ, ਤੁਹਾਡੇ ਕੋਲੇ ਲਫ਼ਜ਼ ਹੋਣੇ ਚਾਹੀਦੇ, ਵੋਕੈਬਲਰੀ ਤੁਹਾਡੇ ਕੋਲੇ ਹੋਣੀ ਚਾਹੀਦੀ। ਸੋ ਬੜਾ ਚੰਗਾ ਲੱਗਿਆ ਇੱਥੇ ਆ ਕੇ ਔਰ ਬੜੀਆਂ ਮਾਇਨਾਜ਼ ਹਸਤੀਆਂ ਨੂੰ ਮਿਲ ਕੇ, ਜਿਨ੍ਹਾਂ ਨੂੰ ਅਸੀਂ ਸੁਣ ਕੇ ਵੱਡੇ ਹੋਏ। ਸਭੀ ਭਾਜੀ ਨੇ ਤਾਂ ਡਿਜ਼ਾਈਨ ਮੇਰੀਆਂ ਕੈਸਟਾਂ ਦੇ ਸਭ ਤੋਂ ਪਹਿਲਾਂ ਇਹਨਾਂ ਨੇ ਬਣਾਏ ਸੀਗੇ ਤੇ ਇਹਨਾਂ ਦੀ ਕੈਂਚੀ ਤੇ ਬਲੇਡ ਮੇਰੀਆਂ ਗਰਦਨਾਂ ਗੁਰਦਨਾਂ ਤੇ ਬਹੁਤ ਚੱਲੇ ਨੇ, ਪਰ ਸ਼ੁਕਰ ਇਹ ਹੈ ਵੀ ਮੇਰੀ ਜੀਭ ਤੇ ਨਹੀਂ ਚੱਲੇ।
ਗਰਦਨ ਜੀ ਇਹਨਾਂ ਨੇ ਐਂ ਜੇ ਕਰਤੀ ਸੀ ਮੇਰੀ, ਉਹ ਇਹਨਾਂ ਨੇ ਕੀਤੀ ਸੀ ਪਹਿਲੀ। ਗੋਭੀ ਦੇ ਕੱਚੀ ਪਰਨੇ ਕੈਸਟ ਦਾ ਡਿਜ਼ਾਈਨ ਦੇਖਿਓ। ਮੈਂ ਕਿਹਾ ਵੀ ਐਡਾ ਵੱਡਾ ਗਲ ਜਿਹਾ ਕਿਵੇਂ ਕਰਤਾ? ਕਹਿੰਦੇ ਸਭੀ ਸਭੀ ਐਂ ਕਰ ਦਿੰਦਾ। ਉਹ ਤਾਹਾਂ ਚਬਾਰੇ ਚ ਗੁਪਤਾ ਰਿਕਾਰਡ ਦੇ ਨਾ ਤਾਹਾਂ ਹੁੰਦਾ ਭਦੌੜ ਹਾਊਸ। ਸੋ ਇਹਨਾਂ ਦੀਆਂ ਕੈਂਚੀਆਂ ਇਹਨਾਂ ਦੇ ਬਲੇਡਾਂ ਨਾਲ ਬਣੇ ਆ ਤੇ ਅੱਜ ਵੀ ਇਹਨਾਂ ਨੇ ਫਿਰ ਕੈਂਚੀਆਂ ਨਾਲ ਮੈਥੋਂ ਉਦਘਾਟਨ ਕਰਵਾ ਲਿਆ। ਮੈਂ ਬਹੁਤ ਖੁਸ਼ ਹਾਂ।